ਕਰਦੇ ਪਏ ਜੇ?
ਅੱਜ ਅਸੀਂ ਸਲੂਨ ਦੀ ਸਫਾਈ ਕਰ ਰਹੇ ਹਾਂ। ਇਧਰੋਂ ਕਰਕੇ।
ਉਧਰ ਕੋਮਲ ਲੱਗੀ।
ਬਾਹਰ ਦਰਵਾਜ਼ੇ ਕਰਦੀ ਪਈ ਕੋਮਲ ਸਾਫ਼।
ਇਧਰੋਂ ਇਹ ਲੱਗੀ ਪਈ ਆ। ਤੇ ਆਹ ਦੇਖੋ, ਇੱਥੇ ਕਬੂਤਰ ਫਸ ਗਏ, ਉਹਨਾਂ ਨੇ ਬਿੱਠਾਂ ਕੀਤੀਆਂ ਹੋਈਆਂ। ਤੈਨੂੰ ਪਤਾ ਹੁਣੇ ਸਵੇਰੇ ਕੱਢੇ ਸੀ ਕਬੂਤਰ।
ਹਾਂ।
ਸਵੇਰੇ ਕੱਢੇ ਸੀ ਕਬੂਤਰ।
ਕਿੱਥੋਂ?
ਇਹਦੇ ਪਿੱਛੋਂ।
ਅੱਛਾ।
ਉਹਦੇ ਪਿੱਛੋਂ ਬਿੱਠਾਂ ਇੰਨੀਆਂ ਹੋਈਆਂ ਪਈਆਂ, ਜਾ ਕੇ ਦੇਖੋ।
ਉਹਦੇ ਮਗਰ?
ਹਾਂ, ਆ ਕੇ ਦੇਖੋ।
ਕੋਈ ਨਹੀਂ, ਵੇਖ ਲੈਨੇ। ਤੇ ਬਾਕੀ ਇਧਰੋਂ ਸਾਰਾ ਏਰੀਆ ਸਾਫ਼ ਕਰਨਾ, ਵਾਸ਼ਰੂਮ ਏਰੀਆ ਤੇ ਪਾਰਲਰ ਦਾ ਏਰੀਆ ਤੇ ਇੱਧਰ ਵਾਲਾ ਏਰੀਆ ਸਾਰਾ, ਕਿਉਂਕਿ ਬਾਕੀ ਸਾਰੀ ਡੀਪ ਕਲੀਨਿੰਗ ਹੋ ਗਈ ਸੀ ਤੇ ਇੱਥੇ ਆਪਾਂ ਨਹੀਂ ਸੀ ਕੀਤੀ। ਸੋ ਇਸ ਕਰਕੇ ਅਸੀਂ ਅੱਜ ਸੋਚਿਆ ਵੀ ਇਹ ਵੀ ਕੰਮ ਕਰ ਹੀ ਦੇਈਏ ਅੱਜ ਦੇ। ਬਾਕੀ ਘਰ ਦਾ ਅਸੀਂ ਸਾਰਾ ਕੰਮ ਨਿਬੇੜ ਆਏ ਆ।
ਆ ਰੋਕ ਕੇ ਬੋਲੋ ਮਾੜਾ ਜਿਹਾ, ਆਵਾਜ਼ ਨਹੀਂ ਆਉਂਦੀ।
ਬਾਕੀ ਘਰ ਦਾ ਅਸੀਂ ਸਾਰਾ ਕੰਮ ਨਿਬੇੜ ਆਏ ਆ ਤੇ ਉੱਪਰ ਰੋਟੀ ਪਾਣੀ ਖਵਾ ਕੇ ਸਭ ਆਪੋ ਆਪਣੇ ਕੰਮਾਂ ਤੇ ਤੋਰਤੇ ਆ। ਤੇ ਬੈਕ ਕੈਮਰੇ ਵਾਲਾ ਬੰਦਾ ਸੁਸਤੀ ਦਾ ਮਾਰਿਆ, ਇਹਨੂੰ ਮਸਾਂ ਠਾਇਆ ਸੀ। ਸੌਂ ਕੇ ਉੱਠਿਆ ਰਾਤ ਦਾ ਸੁੱਤਾ ਤੱਜ ਕੇ, ਫੇਰ ਰੋਟੀਆਂ ਖਾ ਕੇ ਫੇਰ ਸੌਂ ਗਿਆ। ਰੋਟੀਆਂ ਖਾਣ ਹੀ ਉੱਠਿਆ ਸੀ ਕਹਿ ਲਓ। ਹੁਣ ਮੈਂ ਧੱਕੇ ਨਾਲ ਮੈਂ ਕਿਹਾ ਵੀ ਵੀਡੀਓ ਹੀ ਬਣਾ ਲਾ, ਕੋਈ ਵੀਡੀਓ ਅਪਲੋਡ ਕਰ ਦੇ, ਕੁਛ ਕਰ ਦੇ, ਤੇ ਹੁਣ ਆਇਆ ਸਾਡੇ ਕੋਲ।
ਹਾਂਜੀ ਮੈਮ, ਹੁਣ ਤੁਸੀਂ ਕੀ ਕਰਦੇ ਪਏ?
ਅਸੀਂ ਅੱਜ ਸੂਟ ਕੱਟਦੇ ਪਏ।
ਸਹੀ ਗੱਲ ਹੈ, ਪਹਿਲਾਂ ਤੁਸੀਂ ਕੱਢਿਆ, ਹੁਣ ਤੁਸੀਂ ਕੱਟ ਕੇ ਦਿੰਦੇ ਪਏ।
ਹੋਰ ਮੈਂ ਕਿਹਾ ਕੱਟ ਲਈਏ ਤੇ ਕੱਟ ਕੇ ਤੇ ਹੁਣ ਇਹਨੂੰ ਸੀ ਕੇ ਤੇ ਪਾ ਕੇ ਵਿਖਾਈਏ YouTube family ਨੂੰ।
ਸਹੀ ਗੱਲ ਆ। ਸਾਰੇ ਕੰਮ ਹੀ ਕਰ ਲਈਦੇ ਹਨਾ।
ਹੋਰ ਫਿਰ ਵਿਹਲੇ ਨੇ ਘਰੇ ਕੀ ਕਰਨਾ?
ਸਹੀ ਗੱਲ ਆ।
ਸਾਰੀ ਦਿਹਾੜੀ ਸਾਨੂੰ ਵਿਹਲ ਨਹੀਂ ਮਿਲਦੀ, ਫਿਰ ਵੀ ਅਸੀਂ ਕਹਿੰਦੇ ਵਿਹਲੇ ਨੇ ਘਰੇ ਕੀ ਕਰਨਾ।
ਸਹੀ ਗੱਲ ਆ।
ਪਹਿਲੋਂ ਘਰ ਦਾ ਕੀਤਾ ਸਾਰਾ, ਫਿਰ ਸਲੂਨ ਦਾ, ਸਾਰੇ ਦੋਨੋਂ ਵਾਸ਼ਰੂਮ ਸਾਫ਼ ਕੀਤੇ, ਲਹਿੰਗਿਆਂ ਵਾਲਾ ਸਾਰਾ ਕੀਤੀ ਸਾਈਡ ਸਾਫ਼, ਪਾਰਲਰ ਕੋਮਲ ਵੀ ਲੱਗੀ ਰਹੀ, ਮੈਂ ਵੀ ਲੱਗੀ ਰਹੀ। ਅੱਜ ਸਾਰਾ ਦਿਨ ਨਾ ਕੋਮਲ ਬੈਠੀ ਨਾ ਮੈਂ ਬੈਠੀ। ਅੱਜ ਨੀਚੇ ਦੀ ਸਫਾਈ ਕਰਦੀਆਂ ਰਹੀਆਂ।
ਹਾਂਜੀ।
ਤੇ ਮੁੜ ਕੇ ਕਸਟਮਰ ਆ ਗਏ, ਫਿਰ ਝੱਟ ਵੀ ਨਹੀਂ ਬੈਠੀਆਂ ਅੱਜ ਤਾਂ ਨਾ।
ਸਹੀ ਗੱਲ ਆ, ਹੁਣ ਤਾਂ ਰਾਤ ਨੂੰ ਹੀ ਬਵਾਂਗੇ। ਬਵਾਂਗੇ ਕਿ ਹੁਣ ਤਾਂ ਲੰਮੇ ਹੀ ਪਵਾਂਗੇ।
7 ਵੱਜ ਗਏ।
ਹਾਂਜੀ।
ਮੈਂ ਕਿਹਾ ਚੱਲ ਅੱਜ ਕੱਟ ਲੈਨੇ ਆ ਤੇ ਸਵੇਰੇ ਆਉਂਦਿਆਂ ਸਾਰ ਕੋਮਲ ਨੂੰ ਕਹੂੰਗੀ ਵੀ ਇਹ ਸੀ ਲੂਗੀ ਬਹਿ ਕੇ, ਮਸ਼ੀਨ ਤੇ ਬਹਿ ਜੂਗੀ।
ਹਾਂਜੀ।
ਚਲ ਜਦੋਂ ਨੂੰ ਮੈਂ ਆਪਦਾ ਘਰ ਦਾ ਕੰਮ ਕੁਮ ਨਿਬੇੜਨਾ, ਉਦੋਂ ਨੂੰ ਕੋਈ ਤੋਪਾ ਭਰੂਗੀ।
ਹਾਂਜੀ, ਸਹੀ ਗੱਲ ਆ।
ਤੇ ਮੈਂ ਕਿਹਾ ਚੱਲ ਹੁਣ ਕੱਟ ਲੈਨੇ। ਕਮੀਜ਼ ਦੇ ਦੋਨੋਂ ਸਾਈਡਾਂ ਲਾ ਲਈਆਂ।
ਹਾਂਜੀ।
ਤੇ ਬਸ ਹੁਣ ਮੋਢੇ ਦੀ ਪਾ ਕੇ ਕਾਟ ਤੇ ਲਾ ਕੇ ਨਿਸ਼ਾਨੀ ਤੇ।
ਮੈਂ ਤਾਂ 7 ਇੰਚ ਰੱਖ ਦਿੰਨੀ ਆ।
7, ਮੈਂ 6 ਰੱਖ ਲੈਂਦੀ।
ਰੱਖ ਲੈ, ਹਾਂ, ਤੇਰਾ 6 ਹੀ ਬੜਾ। ਮੇਰੀ ਫੇਵਰੇਟ ਚੀਜ਼ ਲੈ ਕੇ ਆਏ ਤੇ ਲਿਫਾਫੇ 'ਚ ਲੁਕੋ ਕੇ ਬੈਠੇ ਆ। ਤੁਹਾਨੂੰ ਨਹੀਂ ਪਤਾ ਸੀ? ਮੈਂ ਨਹੀਂ ਰਹਿ ਸਕਦੀ। ਬੁਲਟ ਤੇ ਕੌਣ?
ਜੱਗੀ ਚੱਲਿਆ।
ਕਿੱਥੇ?
ਕਣਕਾਂ ਦਾ ਸਾਬਾ ਲਾ ਲਓ।
ਰਾਈਟ। ਆ ਗਿਆ। ਕਰੋ ਹੈਂਡਲ ਕੈਮਰਾ।
ਚਲੋ।
ਦੱਸੋ ਨਾ ਕੋਈ ਗੱਲਬਾਤ।
ਫੁੱਕਾ ਫੁੱਕਾ ਲੱਗਣਾ ਹੈ 20,000 ਰੁਪਈਆ। 15,000 ਦੀ ਹੁਣ ਕਿੱਟ, 5000 ਦਾ ਉਹਨਾਂ ਬੈਟ ਤੇ ਦੂਜੀ ਅਲੱਗ।
ਸਰਦਾਰ ਸਾਹਿਬ, ਮੁੰਡੇ ਵੱਡੇ ਹੋ ਗਏ ਤੇ ਖਰਚੇ ਵੀ ਵੱਡੇ।
ਤੇ ਹੋਰ।
ਕਮਰ ਕੱਸਣੀ ਪੈਣੀ ਆ।
20,000 ਦਾ ਧੱਕਾ ਹੈ, ਮੇਰੇ ਕੋਲ ਸਾਰਾ ਕੁਝ ਪਿਆ, ਮੈਨੂੰ ਲੈਣੇ ਪੈਡ, ਪੈਡ ਲੈਣੇ ਪੈਣੇ ਆ, ਹੈਮਰ, ਐਲਬੋ ਗਾਰਡ।
ਬਾਕੀ ਗਾਇਜ਼, ਅਸੀਂ ਬਣਾਉਣ ਲੱਗੇ ਹੁਣ ਵੈਜ ਬਿਰਿਆਨੀ। ਉਹਦੇ ਇਹਨਾਂ ਨੇ ਨਾਨ ਵੈਜ ਬਣਾਈ ਸੀ ਤੇ ਅੱਜ ਅਸੀਂ ਬਣਾਵਾਂਗੇ ਵੈਜ।
ਕੋਮਲ ਨੂੰ ਵੀ ਦੇ ਖੁਸ਼।
ਵੈਜ ਸਾਡੇ ਕੋਲ ਜ਼ਿਆਦਾ ਨਹੀਂ ਹੈਗੀਆਂ।
ਉਹਦੇ ਹੱਥ ਨਹੀਂ ਹੈਗੇ, ਉਹਦਾ ਮੂੰਹ ਨਹੀਂ ਹੈਗਾ।
ਸ਼ਿਮਲਾ ਮਿਰਚ ਤੇ ਮਟਰ। ਉਹ ਕੱਟਦੀ ਪਈ, ਉਹਦਾ ਹਿੱਸਾ ਛੱਡਦੀ ਬਸ, ਮਗਰੋਂ ਖਾ ਲੂਗੀ।
ਵਾਧੂ ਪਿਆ, ਕੋਈ ਨਹੀਂ।
ਤੇ ਮਟਰ, ਸ਼ਿਮਲਾ ਮਿਰਚ, ਪਿਆਜ਼ ਤੇ ਆਲੂ, ਹਨਾ, ਹਰੀ ਮਿਰਚ, ਇਹ ਚੀਜ਼ਾਂ ਪਾ ਕੇ ਤੇ ਆਪਾਂ ਲਾਵਾਂਗੇ ਤੜਕਾ।
ਚਿਕਨ ਹੀ ਰਹਿ ਗਿਆ, ਉਹ ਵੀ ਪਾ ਲਈਏ।
ਚਿਕਨ ਹੀ ਤਾਂ ਨਹੀਂ ਪਾਉਣਾ ਫਿਰ, ਮੈਂ ਨਹੀਂ ਖਾ ਸਕਦੀ ਨਾ।
ਤੈਨੂੰ ਕੀ ਹੁੰਦਾ?
ਮੈਂ ਖਾ ਨਹੀਂ ਸਕਦੀ ਚਿਕਨ। ਚਿਕਨ ਤੇ ਫੈਮਿਲੀ, ਇੱਧਰ ਚੱਲ ਰਿਹਾ ਇਹਨਾਂ ਦਾ ਮੈਚ ਤੇ ਮੇਰੀ ਚੱਲ ਰਹੀ ਕੁਕਿੰਗ। ਤੇ ਤੁਹਾਨੂੰ ਦਿਖਾਉਣੀ ਆ, ਇੱਧਰ ਮੈਂ ਪਾਣੀ ਰੱਖ ਦਿੱਤਾ, ਚੌਲ ਧੋ ਕੇ ਰੱਖ ਲਏ ਆ ਤੇ ਇੱਧਰ ਮੈਂ ਚੌਲਾਂ ਨੂੰ ਬੋਇਲ ਕਰੂੰਗੀ। ਸਿੱਧੇ ਨਹੀਂ ਪਾਉਂਗੀ ਵਿੱਚ ਕਿਉਂਕਿ ਬੋਇਲ ਕਰਕੇ ਪੁਣ ਕੇ ਫੇਰ ਪਾਉਂਗੀ। ਤੇ ਇੱਥੇ ਆਪਾਂ ਕੜਾਈ ਦੇ ਵਿੱਚ ਤੜਕਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜਾ ਜਿਹਾ ਆਇਲ। ਉਸ ਤੋਂ ਪਹਿਲਾਂ ਆਪਾਂ ਗੈਸ ਨੂੰ ਔਨ ਕਰ ਲੈਂਦੇ ਆ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਆਇਲ ਤੇ ਆਇਲ ਵਿੱਚ ਆਪਾਂ ਤੜਕੇ ਨੂੰ, ਜਿਹੜੇ ਵੈਜਿਸ ਉਹਨਾਂ ਨੂੰ ਥੋੜਾ ਜਿਹਾ ਤੜਕ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਚੌਲਾਂ ਨੂੰ ਬੋਇਲ ਕਰਕੇ ਪਾਵਾਂਗੇ ਵਿੱਚ। ਥੋੜੇ ਜਿਹੇ ਮੈਂ ਕੱਚੇ ਰੱਖੂੰਗੀ ਤੇ ਵੈਜਿਸ ਵੀ ਥੋੜੀਆਂ ਜਿਹੀਆਂ ਕੱਚੀਆਂ ਰੱਖੂੰਗੀ, ਜਿਹਦੇ ਨਾਲ ਕਿ ਬਹੁਤ ਵਧੀਆ ਬਾਅਦ ਵਿੱਚ ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਕੀ ਕਹਿੰਦੇ ਪਕਾ ਵੀ ਲਵਾਂਗੇ। ਵੈਜਿਸ ਤਾਂ ਥੋੜੀ ਜਿਵੇਂ ਕਹਿ ਲਓ ਵੀ ਆਪਣੀ ਆ ਹੈਗੀ ਆ ਕੈਪਸਿਕਮ ਜਿਹੜੀ ਆ, ਉਹ ਰਹਿ ਵੀ ਜਾਵੇ ਭਾਵੇਂ ਕੱਚੀ ਤੇ ਤਾਂ ਬਹੁਤ, ਇਹ ਤਾਂ ਐਜ਼ ਅ ਸੈਲਡ ਵੀ ਬਹੁਤ ਟੇਸਟੀ ਲੱਗਦੀ ਹੈ। ਤੇ ਮੇਰੀਆਂ ਰਹਿ ਗਈਆਂ ਹਰੀਆਂ ਮਿਰਚਾਂ, ਉਹ ਵੀ ਮੈਂ ਪਾ ਲਵਾਂ। ਕੋਮਲ ਨੇ ਸੂਟ ਕੱਟ ਲਿਆ ਤੇ ਉਹ ਜਿਹੜੇ ਅਸੀਂ ਲਹਿੰਗੇ ਲੁੰਗੇ ਜੇ ਵਾਸ਼ ਕੀਤੇ ਸੀ, ਉਹ ਸੁਕਾ ਰਹੀ ਆ, ਸੌਰੀ, ਸੁੱਕੇ ਹੋਏ ਉੱਪਰੋਂ ਲਿਆ ਕੇ ਤਹਿ ਲਾ ਰਹੀ ਆ। ਤੇ ਆਹ ਲਹਿੰਗਾ ਵੇਖੋ, ਇਹਦੀ ਪਾਰਟ ਕੀਤੀ ਪਈ ਆ। ਤੇ ਹੁਣ ਹੈ ਲਹਿੰਗਾ ਹੈ ਤੇ ਆ ਅਸੀਂ ਆ। ਅੱਛਾ, ਹਾਂਜੀ, ये है हमारा लहंगा है और ये हम हैं। ਤੇ ਸਾਡੀ ਕੁਕਿੰਗ ਚੱਲ ਰਹੀ ਆ ਜੋਰਾਂ ਸ਼ੋਰਾਂ ਤੇ। ਅੱਜ ਮੈਂ ਤੁਹਾਨੂੰ ਦਊਂਗੀ ਆਪਦੀ ਚੌਲਾਂ ਦੀ ਰੈਸਪੀ, ਬਹੁਤ ਹੀ ਈਜ਼ੀ। ਅੱਜ ਮੇਰੇ ਲਈ ਪਤਾ ਕਿਹੜੀ ਖੁਸ਼ੀ ਦੀ ਗੱਲ ਆ? ਪਤਾ ਹੈ? ਆ ਕੈਮਰਾ ਫੜ, ਮੈਂ ਤੈਨੂੰ ਦੱਸਦੀ ਹਾਂ। YouTube family, ਅੱਜ ਮੇਰੇ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੈਨੇ ਰੋਟੀ ਨਹੀਂ ਪਕਾਣੀ ਪੜੇਗੀ। ਬੀਬੀਆਂ ਲਈ ਖੁਸ਼ੀ ਦੀ ਗੱਲ ਇਸ ਤੋਂ ਵੱਧ ਦੀ ਹੋਰ ਕਿਹੜੀ ਹੋ ਸਕਦੀ ਆ? You know, ਰੋਜ਼ ਉਹੀ ਕੰਮ ਵਾਰ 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 ਕਰਕੇ ਬੋਰ ਹੋ ਜਾਈਦਾ। ਪਾਣੀ ਥੋੜਾ ਜਿਹਾ ਗਰਮ ਹੋਇਆ ਤੇ ਆਪਾਂ ਚੌਲ ਦਿੱਤੇ ਵਿੱਚ ਪਾ, ਤੇ ਪਾਣੀ ਆ ਰਿਹਾ ਸਾਡੇ ਵੱਲ ਨੂੰ ਗਰਮ ਗਰਮ। ਤੇ ਇੱਧਰ ਗਰਮ ਹੋ ਗਿਆ ਤੇਲ ਵੀ। ਤੇ ਦੇਖੋ, ਪੰਜ ਮੈਂ ਹਰੀਆਂ ਮਿਰਚਾਂ ਲੈ ਲਈਆਂ, ਥੋੜੇ ਜਿਹੇ ਮਟਰ, ਦੋ ਵੱਡੇ ਪਿਆਜ਼, ਦੋ ਵੱਡੇ ਆਲੂ ਤੇ ਇੱਕ ਹਾਫ ਕੈਪਸਿਕਮ, ਜਿਹਨੂੰ ਸ਼ਿਮਲਾ ਮਿਰਚ ਕਹਿੰਦੇ। ਹਾਂਜੀ, ਕੀ ਕਹਿੰਦੀ ਕੋਮਲ? ਸੂਟ ਹੋ ਗਿਆ?
ਹੋ ਗਿਆ ਤੁਹਾਡਾ ਸੂਟ ਰੈਡੀ ਬਿਲਕੁਲ।
ਓਕੇ, ਲੈ ਜਾਓ ਕਹਿੰਦੇ।
ਕਹਿੰਦੇ ਲੈ ਜਾਓ।
ਹਾਂਜੀ, YouTube family, ਆਪਣਾ ਇੱਕ ਹੋਰ ਸੂਟ ਰੈਡੀ ਹੋ ਗਿਆ।
ਸਹੀ ਗੱਲ ਆ।
ਤੇ ਉਹ ਤਾਂ ਬੜਾ ਘੈਂਟ ਲੱਗਦਾ ਨਾ।
ਵਾਕਈ ਬੜਾ ਸਿਰਾ ਹੈ।
ਹੋਰ ਕੀ ਕਹਿੰਦੀ ਪਈ ਸੀ?
ਹੋਰ ਗੱਲਾਂ ਕੁਛ ਨਹੀਂ, ਕਹਿੰਦੇ ਸੀ ਐਕਟਿੰਗ ਤੁਸੀਂ ਬਹੁਤ ਸੋਹਣੀ ਕਰਦੇ ਹੋ। ਕਹਿੰਦੇ ਮਾਮੀ ਅੱਜ ਵਾਲੀ ਚਲੀ ਗਈ ਕਿ ਇੱਥੇ ਹੀ ਆ?
ਤੂੰ ਕਿ ਹੋਰ 8-10 ਦਿਨ ਰਹੂਗੀ ਨਾ।
ਮੈਂ ਕਿਹਾ ਮਾਮੀ ਅਜੇ ਇੱਥੇ ਹੀ ਆ।
ਫੁਕਰੀ ਬਹੁਤ ਮਾਰਦੀ, ਤੂੰ ਕਿ ਮਾਮੀ ਸਾਡਾ ਦਿਮਾਗ ਖਾ ਗਈ।
ਫਿਰ ਕਹਿੰਦੇ ਮਾਮੀ ਤਾਂ ਕਦੀ ਕੋਈ ਰੋਲ ਕਰ ਲੈਂਦੇ, ਕਦੀ ਕੋਈ ਰੋਲ। ਮੈਂ ਕਿਹਾ ਮਾਮੀ ਨੂੰ ਫਿਰ ਸਾਰੇ ਰੋਲ ਹੀ ਕਰਨੇ ਪੈਂਦੇ ਨਾ ਹੁਣ।
ਸਹੀ ਗੱਲ ਆ।
ਸਹੀ ਗੱਲ ਆ। ਕਹਿੰਦੇ ਬੜੀ ਸੋਹਣੀ, ਬੜੀ ਸੋਹਣੀ।
ਅੱਜ ਆਸਟ੍ਰੇਲੀਆ ਵਾਲਾ ਜਿਹੜਾ ਮਾਮੇ ਦਾ ਬੇਟਾ, ਉਹ ਵੀ ਕਹਿੰਦਾ ਪਿਆ ਸੀ, ਕਹਿੰਦਾ ਕਿ ਤੂੰ ਭੂਆ ਬਣੀ ਹੋਈ ਸੀ ਉਦਣ, ਕੱਬੀ ਭੂਆ ਬਣੀ ਹੋਈ ਸੀ। ਮੈਂ ਕਿਹਾ ਆਹੋ ਭਰਾਵਾ, ਬਣੀ ਸੀ।
ਸਹੀ ਗੱਲ ਆ।
ਹੁਣ ਫਿਰ ਸਾਰੇ ਰੋਲ ਕਰਨੇ ਪੈਂਦੇ ਨਾ।
ਸਹੀ ਗੱਲ ਆ। ਇੱਧਰ ਆਪਣੇ ਚੌਲ ਰੈਡੀ ਹੋ ਰਹੇ ਆ ਤੇ ਇੱਧਰ ਤੜਕਾ ਵੇਖੀਏ ਕੀ ਰਿਐਕਟ ਕਰਦਾ। Oh my God, he is reacting, reacting. Wow. ਜਦੋਂ ਮੈਂ ਐਵੇਂ ਪਾਉਣੀ ਆ ਨਾ, ਜਦੋਂ ਸੜ ਸੜ ਕਰਦਾ, ਮੈਨੂੰ ਬੜਾ ਮਜ਼ਾ ਆਉਂਦਾ ਐਵੇਂ। ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਸੌਟੇ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਆਲੂ ਵੇਰੀ ਜਾਂਦੇ, ਵੇਰੀ ਜਾਂਦੇ, ਥਾਲੀ ਚੋਂ ਨਿਕਲਦੇ ਨਹੀਂ, ਚਿਪਕੇ ਪਏ। ਜਾਓਗੇ ਤਾਂ ਤੁਸੀਂ ਇੱਥੇ ਹੀ ਆਲੂ ਕੁੱਲੂ ਉਠਾ ਕੇ ਖਾ ਜਾਏਂਗੇ ਹਮ। ਔਰ ਜੋ ਤੂੰ ਇੱਥੋਂ ਡਿੱਗੋ ਹੈ, ਤੂੰ ਬਚ ਗਿਆ ਹੈ। ਤੇ ਬਾਕੀ इसको भी धोकर उसमें ही ਦੇਗੋ ਹੈ, ਆਪਣੇ ਫਰੈਂਡ ਕੇ ਸਾਥ ਜਾਓ। ਇਧਰ ਖਲਾਰਾ ਖਲੂਰਾ ਪੂਰਾ ਹੈ ਤੇ ਚੁੱਕਦੇ ਆ ਖਲਾਰਾ ਖਲੂਰਾ, ਪਰ ਉਸ ਤੋਂ ਪਹਿਲਾਂ ਆਪਾਂ ਤੜਕਾ ਤੁੜਕਾ ਲਾ ਲੈਂਦੇ ਆ। ਸੋ ਮੈਂ ਇੱਥੇ ਹਾਫ ਕੁ ਵੈਜਿਸ ਜਿਹੜੀਆਂ ਫਰਾਈ ਕਰ ਲਈਆਂ ਤੇ ਹਾਫ ਕੁ ਆਪਣੇ ਰਾਈਸ, ਜ਼ਿਆਦਾ ਨਹੀਂ ਬੋਇਲ ਕੀਤੇ ਮੈਂ। ਤੇ ਹੁਣ ਪੁਣ ਕੇ ਤੇ ਦੋ ਕੁ ਕੌਲੀਆਂ ਜਿਵੇਂ ਮੈਂ ਪਾ ਲਈਆਂ ਏ। ਤੇ ਇੱਥੇ ਹੁਣ ਮੈਂ ਦੋ ਕੁ ਕੌਲੀਆਂ ਪਾਣੀ ਦੀਆਂ ਪਾ ਕੇ ਉਬਲੇ ਹੋਏ, ਹਾਫ ਕੁ ਉਬਲੇ ਹੋਏ ਜਿਹੜੇ ਚੌਲ ਵਿੱਚ ਵੈਜਿਸ ਦੇ ਮਿਕਸ ਕਰ ਦੇਣੇ ਆ। ਸੋ ਇਹਨੂੰ ਥੋੜਾ ਜਿਹਾ ਸੇਕ ਲਵਾਵਾਂਗੇ ਆਪਾਂ। ਬਸ ਪਾਣੀ ਜਿਹੜਾ ਪਾਇਆ ਵਿੱਚ ਦੋ ਕੌਲੀਆਂ, ਉਹ ਸੁਕਾਉਣਾ ਹੈ ਤੇ ਫਿਰ ਆਪਣੇ ਬਹੁਤ ਹੀ ਵਧੀਆ ਜਿਹੜੇ ਰਾਈਸ ਆ, ਉਹ ਬਣ ਕੇ ਤਿਆਰ ਹੋ ਜਾਣਗੇ ਤੇ ਫਿਰ ਆਪਾਂ ਰਲ ਮਿਲ ਕੇ ਖਾਵਾਂਗੇ। ਇੱਥੇ ਆਪਾਂ ਦਹੀਂ ਚ ਬੂੰਦੀਆਂ ਪਾ ਲਈਆਂ, ਜਿਹੜੀਆਂ ਉਦਣ ਆਪਾਂ ਘਰੇ ਬਣਾਈਆਂ ਸੀ। ਤੇ ਹੁਣ ਮੈਂ ਥੋੜਾ ਜਿਹਾ ਜੀਰਾ ਤਵੇ ਤੇ ਭੁੰਨ ਕੇ ਵਿੱਚ ਪਾਉਂਗੀ, ਉਹਦੇ ਨਾਲ ਦਹੀਂ ਦਾ ਟੇਸਟ ਬਹੁਤ ਸੋਹਣਾ ਬਣ ਜਾਂਦਾ। ਤੇ ਇੱਥੇ ਆਪਾਂ ਤਵਾ ਹੋ ਗਿਆ ਨਿੱਘਾ ਜਿਹਾ, ਤੇ ਇੱਥੇ ਆਪਾਂ ਥੋੜਾ ਜਿਹਾ ਜੀਰਾ ਲਵਾਂਗੇ ਤੇ ਇਹਨੂੰ ਥੋੜਾ ਜਿਹਾ ਰੋਸਟ ਕਰਕੇ ਦਹੀਂ 'ਚ ਆਪਾਂ ਸਿੱਧਾ ਹੀ ਪਾ ਦਾਂਗੇ। ਸੋ ਇਹਦੇ ਨਾਲ ਦਹੀਂ ਜਿਹੜਾ ਬਹੁਤ ਟੇਸਟੀ ਬਣਦਾ। ਤੇ ਆਪਣੇ ਚੌਲ ਆਲਮੋਸਟ ਰੈਡੀ। ਤੇ ਇੱਥੇ ਆਪਣੇ ਜੀਰਾ ਲਗਭਗ ਰੈਡੀ ਆ। ਗੈਸ ਆਪਣਾ ਬੰਦ ਆ। ਤੇ ਇਹਨੂੰ ਇੱਦਾਂ ਪੋਣੇ ਦੀ ਹੈਲਪ ਨਾਲ ਮੈਂ ਫੜ ਲੈਣਾ ਤੇ ਡਾਇਰੈਕਟਲੀ ਆਪਾਂ ਜਾਣ ਦੇਵਾਂਗੇ ਇਹਨੂੰ।
ਚਲੋ ਜੀ, ਹੁਣ ਥੋੜਾ ਜਿਹਾ ਨਮਕ ਔਰ ਮਿਰਚ, ਕਾਲੀ ਮਿਰਚ ਪਾਵਾਂਗੇ ਤੇ ਫਿਰ ਦੇਖਿਓ ਕਮਾਲ ਦਾ। ਨਮਕ ਆਪਾਂ ਨੂੰ ਹਮੇਸ਼ਾ ਚੈੱਕ ਕਰ ਲੈਣਾ ਚਾਹੀਦਾ ਕਿ ਦਹੀਂ 'ਚ ਜੇ ਘੱਟ ਆ। ਮੈਂ ਘੱਟ, ਚੌਲਾਂ 'ਚ, ਸੌਰੀ, ਚੌਲਾਂ 'ਚ ਘੱਟ ਹੀ ਪਾਇਆ ਸੀ, ਬਾਹਲਾ ਜ਼ਿਆਦਾ ਨਹੀਂ ਸੀ ਪਾਇਆ। ਸੋ ਆਪਾਂ ਇਸ ਕਰਕੇ ਥੋੜਾ ਥੋੜਾ ਇੱਧਰ ਮਿਕਸ ਕਰ ਰਹੇ ਹਾਂ। ਤੇ ਹੁਣ ਆਪਾਂ 1 ਮਿੰਟ ਮਿਕਸ ਕਰ ਦਿੰਨੇ ਆ। ਦਹੀਂ ਥੋੜਾ ਜਿਹਾ ਘੱਟ ਚਿੱਲ ਆ, ਕਿਉਂਕਿ ਦਿਨੇ ਲਾਈਟ ਨਹੀਂ ਨਾ ਆਉਂਦੀ। ਸੋ ਮੈਂ ਇਹਨੂੰ ਥੋੜਾ ਜਿਹਾ ਫਰੀਜ਼ਰ 'ਚ ਰੱਖ ਦਿੰਨੀ ਆ। ਫਰੀਜ਼ਰ 'ਚ ਰੱਖਣ ਨਾਲ ਕੀ ਹੋ ਜਾਊਗਾ? ਥੋੜਾ ਜਿਹਾ ਠੰਡਾ ਹੋ ਜਾਊਗਾ ਤੇ ਖਾਣ 'ਚ ਵੀ ਅੱਛਾ ਲੱਗੇਗਾ। ਇੱਥੇ ਰੱਖ ਦਿੱਤਾ ਇਹਨੂੰ। ਚਲੋ ਜੀ, ਤੇ ਹੁਣ ਆਪਾਂ ਇਧਰ ਲਾਈਟ ਹੀ ਨਹੀਂ ਜਗਾਈ ਕਿਸੇ ਨੇ, ਹੈਂ, ਰੂਮ 'ਚ। ਚਲੋ ਜੀ, ਹੁਣ ਆਪਾਂ ਥੋੜਾ ਜਿਹਾ ਇਹਨੂੰ ਦਮ ਦੇ ਦਈਏ ਚੌਲਾਂ ਨੂੰ। ਮੈਂ ਕੀ ਕਰਦੀ ਹੁੰਨੀ ਆ, ਇੱਦਾਂ ਪੋਣਾ ਦੇ ਕੇ ਉੱਪਰ ਢੱਕਣ ਦੇ ਦੇਣਾ। 10 ਕੁ ਮਿੰਟ ਇਸ ਤਰ੍ਹਾਂ ਰੱਖਾਂਗੇ ਤੇ ਬਹੁਤ ਵਧੀਆ ਰਾਈਸ ਜਿਹੜੇ ਬਣ ਜਾਂਦੇ ਆ। ਹੁਣ ਮਿਰਚ ਮਸਾਲੇ ਨੂੰ ਕਰੋ ਬੰਦ ਤੇ ਇਹਨੂੰ ਰੱਖੋ ਆਪਣੇ ਟਿਕਾਣੇ ਤੇ। ਚਲੋ ਜੀ, ਚੱਲ ਤੂੰ ਆਪਣੇ ਟਿਕਾਣੇ ਤੇ। ਤੂੰ ਅਜੇ ਗਰਮ ਆ, ਤੈਨੂੰ ਨਹੀਂ ਟੱਚ ਕਰਨਾ। ਸੋ ਭਾਂਡਿਆਂ ਨੂੰ ਭਾਂਡਿਆਂ ਦੇ ਟਿਕਾਣੇ ਤੇ ਰਹਿਣ ਦਈਏ। ਬਾਕੀ ਅੱਜ ਦਾ ਆਪਣਾ ਕਿਚਨ ਦਾ ਕੰਮ ਇੰਨਾ ਹੀ। ਬਸ ਹੁਣ ਖਾਣ ਦੇ ਟਾਈਮ ਤੇ ਮਿਲਦੇ ਆ, ਫਿਰ ਲਵਾਂਗੇ ਸਾਰਿਆਂ ਦੇ ਰਿਵਿਊ ਕਿ ਕਿਸ ਤਰ੍ਹਾਂ ਰੈਡੀ ਹੋਏ ਆ। ਹੁਣ ਬਸ ਮੇਰਾ ਰਸੋਈ ਦਾ ਕੰਮ ਆਲਮੋਸਟ ਖਤਮ ਆ। ਦੁੱਧ ਦੱਧ ਮੈਂ ਸਾਂਭ ਲਿਆ ਤੇ ਹੁਣ ਕੱਪੜੇ ਬਸ ਮਸ਼ੀਨ 'ਚ ਪਾਉਣੇ ਆ, ਖਾਣਾ ਪੀਣਾ ਹੈ ਤੇ ਬਾਅਦ 'ਚ ਮੌਜ ਮਸਤੀ ਕਰਾਂਗੇ। ਤੇ ਆਹ ਮੁੰਡਾ ਬਿਲਕੁਲ ਵਿਹਲਾ, ਇਹਨੂੰ ਕੋਈ ਕੰਮ ਨਹੀਂ। ਬਸ ਸਵੇਰੇ ਕੱਪੜੇ ਪਾ ਕੇ ਚਲ ਗਿਆ, ਉਹ ਲਾਹ ਕੇ ਰੱਖ ਤੇ ਸਣੇ ਪੱਗ, ਤੇ ਫਿਰ ਦੁਬਾਰਾ ਕੱਪੜੇ ਪਾ ਕੇ ਗਿਆ ਤੇ ਹੁਣ ਫਿਰ ਨਾਈਟ ਸੂਟ ਪਾਊਗਾ। ਦਿਨ 'ਚ ਤਿੰਨ ਤਿੰਨ ਸੂਟ ਬਦਲਦਾ ਇਹ ਮੁੰਡਾ, ਕੰਮਕਾਰ ਕੁਛ ਨਹੀਂ ਕਰਦਾ। ਨਜ਼ਾਰੇ, ਨਜ਼ਾਰੇ, ਇਹਨੂੰ ਨਜ਼ਾਰੇ ਕਹਿੰਦੇ। ਕੰਮ ਕਰਨ ਨਾਲ ਨਜ਼ਾਰੇ ਖਤਮ ਹੋ ਜਾਂਦੇ? ਅਸੀਂ ਕੰਮ ਕਰਦੇ ਆਂ, ਸਾਨੂੰ ਵੀ ਨਜ਼ਾਰੇ ਆਉਂਦੇ ਪੂਰੇ। ਅੱਜ ਕੀ ਬਣਾਇਆ ਭਲਾ? ਤੇਰੀ ਫੇਵਰਟ ਡਿਸ਼ ਦੇਖ ਲੈ ਜਾ ਕੇ। ਵੈਜ ਰਾਈਸ ਬਿਰਿਆਨੀ, ਵੈਜ ਬਿਰਿਆਨੀ ਬਣਾਈ ਹੈ। ਕੋਈ ਪੁਲਾਓ ਵੀ ਇਹਨੂੰ ਕਹਿ ਦਿੰਦਾ ਨਾ, ਇਹਨੂੰ ਹੀ ਪੁਲਾਓ ਕਹਿੰਦਾ ਨਾ, ਕਹਿੰਦੇ ਆ ਨਾ। ਵੈਜਿਸ ਪਾਈਆਂ।
ਹਨਾ। ਉਹ ਉਧਰ ਆ ਕੋਮਲ ਨੂੰ ਛੱਡ ਕੇ ਸਰਦਾਰ ਸਾਹਿਬ ਆ ਚੁੱਕੇ ਨੇ ਤੇ ਗੱਡੀ ਲਾ ਕੇ ਆਉਣਗੇ ਉੱਪਰ ਤੇ ਫਿਰ ਖਾਣਾ ਸ਼ਾਨਾ ਖਾਣੇ ਆ। ਬਾਕੀ ਮੈਂ ਕੱਪੜੇ, ਯੈਸ, ਪਕੌੜੀਆਂ ਵਾਲਾ ਦਹੀਂ, ਯੈਸ, ਗ੍ਰੇਟ। ਮੈਨੂੰ ਤਾਂ ਵੈਸੇ ਅੱਜ ਭੁੱਖ ਨਹੀਂ, ਮੈਂ ਸ਼ਾਮੀ ਜੇ ਭੁੱਖ ਲੱਗੀ ਸੀ, ਮੈਂ ਰੋਟੀ ਖਾ ਲਈ ਸੀ। ਤੇ ਇੱਧਰ ਵੇਖੋ ਗਾਇਸ, ਇਹ ਬੀਬੀ ਹਮੇਸ਼ਾ ਚੂੜੀਆਂ ਵੇਚਦੀ ਰਹਿੰਦੀ ਤੁਰ ਫਿਰ ਕੇ। ਇਹ ਮੈਨੂੰ ਮੇਰੇ ਬ੍ਰਦਰ ਨੇ ਗਿਫਟ ਕੀਤਾ ਸੀਗਾ, ਉਹਨੇ ਐਮਾਜ਼ੋਨ ਤੋਂ ਆਰਡਰ ਕਰਕੇ ਮੈਨੂੰ ਮੰਗਵਾਤਾ। ਸੋ ਇਹ ਮੈਂ ਲਿਆਈ ਸੀ ਗੱਡੀ 'ਚ ਟੰਗਣ ਨੂੰ ਤੇ ਗੱਡੀ 'ਚ ਟੰਗਿਆ ਨਹੀਂ ਤੇ ਮੈਂ ਇੱਥੇ ਹੈਂਗ ਕਰ ਦਿੱਤਾ ਤੇ ਨਾਲ ਹੀ ਇਹ ਚੂੜੀਆਂ। ਤੇ ਇੱਧਰ ਮੈਨੂੰ ਇਹਨਾਂ ਚੀਜ਼ਾਂ ਦਾ ਬੜਾ ਸ਼ੌਂਕ ਹੁੰਦਾ ਕਿ ਮੈਂ ਡੈਕੋਰੇਟ ਕਰਕੇ ਰੱਖਾਂ। ਆ ਵੀ ਮੈਂ ਲਿਆ ਸੀਗਾ ਕਿੱਥੋਂ? ਹਾਂ, ਇਹ ਅਸੀਂ ਲੁਧਿਆਣੇ ਗਏ ਸੀ, ਉੱਥੋਂ ਲਿਆ ਸੀਗਾ। ਤੇ ਇਵੇਂ ਦੀਆਂ ਚੀਜ਼ਾਂ ਮੈਂ ਬਹੁਤ ਖਰੀਦਦੀ ਆ। ਇੱਥੇ ਪਰਫਿਊਮਸ ਔਰ ਕਰੀਮ। ਤੇ ਆਹ ਵਾਲੇ ਤੇ ਵੈਸੇ ਬਿਨ ਉਹ ਪਿਆ ਸੀਗਾ ਫਲਾਵਰ ਹੀ, ਪਰ ਇੱਥੇ ਨਾ ਜਦੋਂ ਆਪਾਂ ਝਾੜੂ ਲਾਉਣੇ ਨਾ ਤੇ ਡਸਟ ਬਹੁਤ ਜ਼ਿਆਦਾ ਇੱਥੇ ਚਲ ਜਾਂਦੀ ਆ। ਇਸ ਕਰਕੇ ਮੈਂ ਕਿਹਾ ਇੱਥੇ ਕੋਈ ਵੀ ਫੁੱਲ ਵਗੈਰਾ ਨਹੀਂ ਰੱਖਦੇ ਆ। ਤੇ ਇੱਥੇ ਮੈਂ ਹੁਣ ਬਿਨ ਛੋਟੂ ਜਿਹਾ ਲਿਆਈ ਸੀ, ਉਹ ਰੱਖਤਾ। ਤੇ ਬਾਕੀ ਡੈਕੋਰੇਸ਼ਨ ਦਾ ਤੁਹਾਨੂੰ ਪਤਾ ਹੀ ਆ। ਇੱਥੇ ਮੈਂ ਚੀਜ਼ਾਂ ਲਿਆਉਂਦੀ ਰਹਿੰਦੀ ਅਕਸਰ ਹੀ। ਜਿਵੇਂ ਆਹ ਚਰਖਾ ਵੀ ਮੈਂ ਬੜੀ ਰੀਝ ਨਾਲ ਲੈ ਕੇ ਆਈ ਸੀ। ਹੁਣ ਮੈਨੂੰ ਯਾਦ ਨਹੀਂ ਆਉਂਦਾ ਮੈਂ ਕਿੱਥੋਂ ਲਿਆਈ ਸੀ ਚਰਖਾ, ਬਾਬੇ ਸ਼ਹੀਦਾਂ ਤੋਂ ਮੇਬੀ, ਬਾਬੇ ਬੁੱਢੇ ਸਾਹਿਬ ਤੋਂ। ਤੇ ਇਹ ਵਾਲੇ ਜਿਹੜੇ ਆ ਵੀ ਮੈਂ ਲੁਧਿਆਣੇ ਤੋਂ ਲੈ ਕੇ ਆਈ ਸੀ ਤੇ ਆ ਵੀ ਲੁਧਿਆਣੇ ਤੋਂ ਲੈ ਕੇ ਆਈ ਸੀ। ਇੱਕ ਜਿਹੜੀ ਬਿੱਲੀ ਪਈ ਅੰਦਰ, ਉਹ ਤੁਹਾਨੂੰ ਮੈਂ ਦਿਖਾਉਂਗੀ। ਤੇ ਆ ਮੈਂ ਫਿਰੋਜ਼ਪੁਰ ਤੋਂ ਲੈ ਕੇ ਆਈ ਸੀ ਆਹ ਵਾਲਾ, ਇਹ ਆਹ ਵਾਲਾ, ਆਹ ਫਿਰੋਜ਼ਪੁਰ ਤੋਂ। ਤੇ ਆ ਸਰਦਾਰ ਸਾਹਿਬ ਅਨੰਦਪੁਰ ਸਾਹਿਬ ਗਿਆ ਸੀ ਹੋਲੇ ਮਹੱਲੇ, ਉਦੋਂ ਲੈ ਕੇ ਆਏ ਸੀਗੇ। ਆ ਮੈਨੂੰ ਗਿਫਟ ਮਿਲੀ ਸੀ ਔਰ ਆ ਵੀ ਮੈਂ ਫਿਰੋਜ਼ਪੁਰੋਂ ਲੈ ਕੇ ਆਈ ਸੀ। ਬਾਕੀ ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਰਹਿੰਦਾ। ਉਹ ਮਖੂ ਲਿਆਂਦਾ ਸੀਗਾ, ਖੁਸ਼ ਨੇ ਬੜਾ ਜਿੱਦ ਕਰਕੇ ਲਿਆ ਸੀ, ਉਦੋਂ ਖੁਸ਼ ਥੋੜਾ ਛੋਟਾ ਸੀਗਾ। ਆਹ ਤਾਂ ਮੇਬੀ ਲੋਕਲ ਹੀ ਲਏ ਆ। ਜਿੱਥੇ ਵੀ ਜਾਂਦੀ ਮੈਂ ਐਦਾਂ ਦੀਆਂ ਆਹ ਕੁਛ ਖਰੀਦਦੀ ਰਹਿੰਦੀ ਬਸ। ਮੈਨੂੰ ਬੜਾ ਸ਼ੌਂਕ ਇਹਨਾਂ ਚੀਜ਼ਾਂ ਦਾ। ਉਹ ਜਿਹੜਾ ਟਾਵਰ ਆ, ਉਹ ਵੀ ਆਪਾਂ ਲੁਧਿਆਣੇ ਤੋਂ ਲਿਆ ਸੀਗਾ ਤੇ ਆਹ ਨਾਲ ਫਲਾਵਰ ਜਿਹੜਾ ਡਿੱਗਾ ਪਿਆ, ਇਹ ਫਿਰੋਜ਼ਪੁਰ ਤੋਂ ਲਿਆ ਸੀ। ਜਿੱਥੇ ਵੀ ਮੈਂ ਜਾਂਦੀ ਮੈਨੂੰ ਦਿਸ ਨਾ ਜਾਣ ਡੈਕੋਰੇਸ਼ਨ ਦੀਆਂ ਚੀਜ਼ਾਂ। ਇੱਥੇ ਸਾਡੀ ਫੋਟੋ ਬੱਚਿਆਂ ਨੇ ਗਿਫਟ ਕੀਤਾ। ਨਹੀਂ, ਇਹ ਸੌਰੀ, ਇਹ ਮੇਰੇ ਵਾਲਾ ਗਿਫਟ ਹੈ, ਬੱਚਿਆਂ ਵਾਲਾ ਅੰਦਰ ਲੱਗਾ ਹੋਇਆ। ਸੇਮ ਹੀ ਫੋਟੋ ਉਹਨਾਂ ਨੇ ਵੀ ਉਹੀ ਕਰਵਾਤੀ ਸੀ ਤੇ ਮੈਂ ਵੀ ਇਹੀ ਕਰਵਾਈ ਸੀ ਫੋਟੋ। ਆਹ ਬੱਚਿਆਂ ਨੇ ਗਿਫਟ ਕੀਤੀ ਸੀ ਮੈਨੂੰ, ਮੇਰੇ ਸਟੂਡੈਂਟਸ ਨੇ। ਹਾਂ, ਬੜੀ ਖੁਸ਼ੀ ਹੁੰਦੀ ਆ ਸਦਾ ਦਾ ਤੋਹਫਾ। ਤੇ ਇੱਧਰ ਵੇਖੋ ਗਾਇਸ, ਕਿੰਨੇ ਸੋਹਣੇ ਲੱਗਦੇ ਆ ਆਲੂ ਪਿਆਜ਼ ਇਹਦੇ 'ਚ ਰੱਖੇ। ਆਪਾਂ ਲੈ ਕੇ ਆਏ ਸੀ ਉਸ ਦਿਨ ਐਮਾਜ਼ੋਨ ਤੋਂ ਤੇ ਬਹੁਤ ਹੀ ਪਿਆਰੇ। ਮਤਲਬ ਚੀਜ਼ ਹਰ ਇੱਕ ਮੈਨੂੰ ਇਸ ਤਰ੍ਹਾਂ ਆਰਗੇਨਾਈਜ਼ ਕਰਨੀ ਬੜੀ ਪਸੰਦ ਆ।
ਤੇ ਇੱਧਰ ਤਿਆਰੀਆਂ ਹੋ ਰਹੀਆਂ ਨੇ ਬੈਟਾਂ ਦੀਆਂ, ਛੱਕਿਆਂ ਦੀਆਂ ਤੇ ਚੌਕਿਆਂ ਦੀਆਂ। ਲੱਗਦਾ ਮੇਰਾ ਸੂਟ ਵੀ ਆ ਗਿਆ। ਤੇ ਗਾਇਜ਼, ਹੁਣ ਜਲਦੀ ਜਲਦੀ ਤੱਤੇ ਘਾਹ ਤੁਹਾਨੂੰ ਸੂਟ ਵੀ ਵਿਖਾਈ ਦਵਾਂ। ਇਹਦਾ ਦੁਪੱਟਾ ਜੇ ਮੈਂ ਰੈਡੀ ਕਰਵਾਉਣਾ, ਮੈਨੂੰ ਇਹ ਸੀ ਸੂਟ ਆ ਜੇ ਤੇ ਸੂਟ ਵੱਲ ਵੇਖ ਕੇ ਤੇ ਫੇਰ ਆਪਾਂ, ਤੇ ਹੁਣ ਤੁਸੀਂ ਵੀ ਮੈਨੂੰ ਥੋੜਾ ਜਿਹਾ ਆਈਡੀਆ ਦੇ ਦਿਓ ਕਿ ਮੈਂ ਕੱਲਾ ਮਹਿਰੂਨ ਦੁਪੱਟਾ ਕਰਾਵਾਂ ਜਾਂ ਡਬਲ ਡਾਈ, ਕਿਉਂਕਿ ਮੇਰੇ ਕੋਲ ਆਲਰੇਡੀ ਦੋ ਤਿੰਨ ਹੋ ਗਏ ਨੇ ਸੂਟ, ਦੋ ਤਿੰਨ ਕਲਰ ਵਾਲੇ, ਟਾਈ ਐਂਡ ਡਾਈ ਜਿਹੜਾ ਚੱਲਦਾ ਪਿਆ ਹੈ। ਇਹ ਦੇਖੋ, ਲਾਈਟ ਕਲਰ ਤੇ ਗ੍ਰੀਨ ਤੇ ਮਹਿਰੂਨ ਦੀ ਕਢਾਈ ਹੋਈ। ਤੇ ਆ ਸਾਈਡ ਤੇ ਮਹਿਰੂਨ ਤੇ ਉਹਨੇ ਪੌਂਚੇ ਦੇਖੋ ਕਿੰਨੇ ਸੋਹਣੇ ਬਣਾਤੇ।
ਮੈਨੂੰ ਲੱਗਦਾ ਤਾਂ ਕੁੜਤਾ ਪਜਾਮਾ, ਪਰ ਵਧੀਆ ਬਣ ਗਿਆ।
ਨਹੀਂ ਨਹੀਂ, ਸਪੈਸ਼ਲੀ ਹੁੰਦੇ ਆ ਜਿਵੇਂ ਕਾਟਨ, ਇਹਨਾਂ ਨੂੰ ਕਹਿੰਦੇ ਖੱਦਰ ਕਾਟਨ। ਤੇ ਇਹ ਸਪੈਸ਼ਲੀ ਸੂਟਾਂ ਦਾ ਏ। ਵੇਖਣ ਨੂੰ ਇਹ ਉਦਾਂ ਦੇ ਕਹੀ ਜਾਂਦੇ ਕੁੜਤੇ ਪਜਾਮੇ ਦਾ ਕੱਪੜਾ ਲੱਗਦਾ, ਪਰ ਨਹੀਂ, ਇਹ ਸਪੈਸ਼ਲੀ ਲੇਡੀਜ਼ ਵਾਸਤੇ ਆਉਂਦਾ ਹੈ। ਮੈਨੂੰ ਵੀ ਲੱਗਦਾ ਸੀ ਮੋਟਾ, ਪਰ ਉਸ ਦਿਨ ਮੈਂ ਪਾਇਆ ਨਾ ਬੜਾ, ਇਹਦੇ ਵਿੱਚ ਪਸੀਨਾ ਨਹੀਂ ਆਉਂਦਾ, ਇਹ ਪਸੀਨਾ ਇਹਨੂੰ ਸੋਖ ਲੈਂਦਾ ਆਪਣੇ 'ਚ। ਜਿੰਨੀ ਮਰਜ਼ੀ ਗਰਮੀ ਹੋਈ, ਇਹ ਜ਼ਿਆਦਾ ਕੰਫਰਟ ਰਹਿਣਾ ਦੂਸਰੇ ਸੂਟਾਂ ਨਾਲੋਂ। ਤੇ ਬਾਕੀ ਤੁਸੀਂ ਦੱਸਿਓ, ਇਹਦੇ ਨਾਲ ਡਬਲ ਸ਼ੇਡ ਦਾ ਦੁਪੱਟਾ ਲਈਏ ਜਾਂ ਸਿੰਗਲ। ਮੈਂ ਤਾਂ ਸੋਚਦੀ ਹਾਂ ਵੀ ਲਾਈਟ ਦੇ ਨਾਲ ਡਾਰਕ ਮਹਿਰੂਨ ਹੀ ਸੋਹਣਾ ਲੱਗੂਗਾ, ਜਾਂ ਫਿਰ ਇਹਦੇ ਨਾਲ ਗ੍ਰੀਨ ਕਲਰ ਦੀ ਲੇਸ ਹੋ ਜੇ। ਤੇ ਤੁਸੀਂ ਦੱਸਿਓ YouTube family, ਤੁਹਾਨੂੰ ਕਿਸ ਤਰ੍ਹਾਂ ਦਾ ਸਹੀ ਲੱਗੂਗਾ। ਸਰਦਾਰ ਸਾਹਿਬ ਕਰ ਗਏ ਚੱਟ।
ਹੋਰ।
ਕਿਵੇਂ ਦੇ ਲੱਗੇ?
ਵਧੀਆ, ਬਹੁਤ ਵਧੀਆ ਬਣੇ।
ਬਹੁਤ ਵਧੀਆ।
ਚਿਕਨ ਵਧੀਆ ਬਣੇ।
ਹਾਂ ਹਾਂ। ਇੱਧਰ ਵੇਖੋ, ਕੜਾਹੀ ਕਰ ਗਏ ਖਾਲੀ। ਹਾਂਜੀ, ਤੂੰ ਖਾ ਲਏ, ਕਿਸ ਤਰ੍ਹਾਂ ਲੱਗਾ ਤੈਨੂੰ? ਜ਼ਿਆਦੇ ਨਾ ਖਾਂਦਾ। ਢਿੱਡ ਤਾਂ ਤੇਰਾ ਆਪਦਾ ਹੀ ਸੀ। ਇੱਧਰ ਵੇਖੋ ਗਾਇਸ, ਥਾਲੀਆਂ ਚੱਟ ਕਰ ਗਏ। ਹਾਂਜੀ, ਨਿੱਕੇ ਸ਼ਹਿਜ਼ਾਦੇ, ਇੱਧਰ ਵੇਖ।
ਜੋ ਭੁੱਖ ਲੱਗੀ ਹੋਵੇ, ਮਰਜ਼ੀ ਦੇ ਦੋ।
ਮਰਜ਼ੀ ਦੇ ਦੋ, ਮਰਜ਼ੀ ਨਾ ਕਹਿ ਫਿਰ, ਕੁਛ ਹੋਰ ਨਾ ਲੈਂਦਾ ਹੋਈਂ। ਚੌਲਾਂ ਦਾ ਦੱਸ, ਚੌਲ, ਦਹੀਂ, ਕਿਹੜੀ ਚੀਜ਼ ਜ਼ਿਆਦਾ ਸਵਾਦ ਲੱਗੀ?
ਮੈਂ 10 ਚੋਂ ਦਊਂਗਾ 9।
ਇੱਕ ਨੰਬਰ।
ਕੱਟਿਆ ਕਿਉਂਕਿ ਤੁਹਾਡਾ ਦਹੀਂ ਘਟ ਗਿਆ ਹੈ।
ਦਹੀਂ ਭੈਣ ਦੋ। ਦਹੀਂ ਹੁਣ ਰਾਤ ਦੇ ਟਾਈਮ ਤਾਂ ਘਟ ਹੀ ਜਾਂਦਾ ਹੈ ਨਾ, ਇਸ ਵੇਲੇ ਫਿਰ ਓਨਾ ਕੁ ਸੀ। ਫਿਰ ਮੈਂ ਪਤਲਾ ਨਹੀਂ ਨਾ ਕੀਤਾ, ਮੈਂ ਉਵੇਂ ਹੀ ਸਾਰਾ ਜਿਵੇਂ ਹੈਗਾ ਸੀ ਉਵੇਂ ਹੀ ਪਕੌੜੀਆਂ ਸੁੱਟ ਕੇ ਤੇ ਉਵੇਂ ਹੀ।
ਉਸੇ ਕਰਕੇ ਇੱਕ ਨੰਬਰ ਘਟੀ ਗਿਆ ਤੁਹਾਡਾ।
ਨੰਬਰ ਘਟੀਚ ਗਿਆ, ਫੇਲ ਤਾਂ ਨਹੀਂ ਹੋਈ, ਪਾਸ ਹੋ ਗਈ ਆ। ਬਾਕੀ ਹੁਣ ਇਹ ਰੈਸਪੀ ਬਣਿਆ ਕਰੇ ਕਿ ਨਾ ਬਣਿਆ ਕਰੇ?
ਸੁਸਤੀ ਪਾਤੀ ਉਹਨੂੰ ਜੱਬਲ ਨੂੰ ਤਾਂ। ਪੜ੍ਹਨਾ ਹੈ ਬਹਿ ਕੇ, ਉੱਠ। ਦਿਨੇ ਵੀ ਸੁੱਤੇ, ਰਾਤ ਵੀ ਸੁੱਤੇ। ਵੇਲਾ ਮੈਂ ਸਵੇਰ ਦੀ ਉੱਠੀ ਆ, ਚੱਲ ਸੋ ਚੱਲ ਹੀ ਆ।
ਉੱਠਣਾ 5 ਵਜੇ।
ਚੱਲ ਸੋ ਚੱਲ ਹੀ ਆ।
ਸਵੇਰੇ 5 ਵਜੇ ਉੱਠਣਾ ਮੈਂ।
ਤੇ ਬਾਕੀ YouTube family, ਤੁਹਾਡੇ ਸਾਹਮਣੇ ਹੀ ਆ, ਸਾਰਾ ਘਰ ਦਾ ਕੰਮ ਕੀਤਾ, ਫਿਰ ਸਲੂਨ ਦੀ ਸਫਾਈਆਂ ਕੀਤੀਆਂ, ਫਿਰ ਉੱਪਰ ਆ ਕੇ ਅਸੀਂ ਸੂਟ ਕੱਟਿਆ, ਫਿਰ ਰਾਤ ਦੀ ਰੋਟੀ ਵੀ ਹੁਣ ਬਣਾਈ ਤੇ ਹੁਣ ਹਜੇ ਭਾਂਡੇ ਧੋਣੇ ਆ। ਤੇ ਬਾਕੀ ਹੁਣ ਬਸ ਸੌਣ ਦੀਆਂ ਤਿਆਰੀਆਂ ਕਰਾਂਗੇ। ਬਸ ਖਲਾਰੇ ਖਲੂਰੇ ਕੱਪੜੇ ਮਸ਼ੀਨ 'ਚ ਪਾਏ ਆ ਮੈਂ, ਉਹ ਸਵੇਰੇ ਕੱਢਣੇ ਆ, ਧੁੱਪਦੇ ਰਹਿਣਗੇ ਆਪੇ।
0.5x ਦਾ ਜ਼ੂਮ।
ਤੇ ਹੁਣ ਵਲੌਗ ਦਾ ਕਰਦੇ ਇੱਥੇ ਹੀ ਐਂਡ। ਅੱਜ ਦਾ ਵਲੌਗ ਕਿਵੇਂ ਲੱਗਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਗਾਇਜ਼, ਹੁਣ ਮਿਲਦੇ ਆ ਨੈਕਸਟ ਵਲੌਗ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਬਾਏ ਬਾਏ। ਕਰ ਦੋ ਵੀ ਗੁੱਡ ਨਾਈਟ, ਬੋਲੋ।
ਗੁੱਡ ਮਾਰਨਿੰਗ ਜੀ।